ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਹਜ਼ਾਰਾਂ ਕਿਸਾਨ ਡਟੇ ਹੋਏ ਨੇ ਦਿੱਲੀ ਦੇ ਬਾਰਡਰਸ ਤੇ, ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ। ਅੱਜ ਅਠਾਈਵਾਂ ਦਿਨ ਹੈਗਾ ਜਦੋਂ ਕਿਸਾਨ ਲਗਾਤਾਰ ਧਰਨਾ ਦੇ ਰਹੇ ਨੇ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਇਸ ਵਕਤ ਅਸੀਂ ਖੜੇ ਨੇ ਸਿੰਘੂ ਬਾਰਡਰ ਤੇ, ਜਿੱਥੇ ਜਿਹੜਾ ਕਿਸਾਨ ਨੇ ਮਾਤਾਵਾਂ ਆਈਆਂ ਨੇ ਪਿੰਡਾਂ ਤੋਂ, ਪੰਜਾਬ ਦੇ, ਹਰਿਆਣੇ ਤੋਂ, ਪਿੰਡਾਂ ਤੋਂ, ਉਹ ਬੈਠੇ ਹੋਏ ਨੇ, ਧਰਨਾ ਦੇ ਰਹੇ ਨੇ। ਤੇ ਅੱਜ ਦਸੰਬਰ ਤੇਈ ਨੂੰ ਜਿਹੜਾ ਨੇ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਹੈਗੀ ਕਿ ਜਿਹੜਾ ਸ਼ਹੀਦੀ ਦਿਹਾੜਾ ਹੈਗਾ ਵੱਡੇ ਸਾਹਿਬਜ਼ਾਦਿਆਂ ਦਾ, ਉਹ ਜਿਹੜਾ ਹੈਗਾ ਉਹ ਇੱਥੇ ਮਨਾਇਆ ਜਾ ਰਿਹਾ ਹੈ। ਸਿੰਘੂ ਬਾਰਡਰ ਦੇ ਸਟੇਜ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੀਰਤਨ ਹੋ ਰਿਹਾ ਤੇ ਇਸ ਤੋਂ ਪਹਿਲੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਸੀਗਾ ਉਹ ਸੀਗਾ ਹੋਇਆ ਤੇ ਇਸ ਤੋਂ ਬਾਅਦ ਜਿਹੜਾ ਹੈ ਅਰਦਾਸ ਜਿਹੜਾ ਹੈ ਇੱਥੇ ਹੋਏਗੀ। ਦੱਸ ਦਈਏ ਅੱਜ ਦਸੰਬਰ ਤੇਈ ਨੂੰ ਜਿਹੜਾ ਹੈ ਇੱਥੇ ਸਿੰਘੂ ਬਾਰਡਰ ਤੇ ਵੱਡੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ ਉਹ ਮਨਾਇਆ ਜਾ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਵੀ ਦਿੱਤੀ ਗਈ ਹੈ ਕਿ ਅੱਜ ਦਸੰਬਰ ਤੇਈ ਨੂੰ ਜਿਹੜਾ ਕਿਸਾਨ ਨੇ ਉਹ ਇੱਕ ਟਾਈਮ ਦਾ ਜਿਹੜਾ ਖਾਣਾ ਹੈਗਾ, ਲੰਚ ਜਿਹੜਾ ਹੈਗਾ, ਉਹ ਸਕਿਪ ਕਰਨਗੇ, ਛੱਡਣਗੇ। ਕਿਸਾਨ ਜਿਹੜੇ ਨੇ ਸਟਰਗਲ ਕਰ ਰਹੇ ਨੇ ਉਹਨਾਂ ਦੇ ਹੱਕ ਦੇ ਵਿੱਚ। ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਕਿ ਜਿਹੜਾ ਤਿੰਨ ਖੇਤੀ ਕਾਨੂੰਨ ਨੇ ਉਹ ਰੱਦ ਕੀਤੇ ਜਾਣ, ਜਦੋਂ ਕਿ ਸਰਕਾਰ ਜਿਹੜਾ ਹੈ, ਸਰਕਾਰ ਨੇ ਪ੍ਰਪੋਜ਼ਲ ਭੇਜਿਆ ਸੀਗਾ ਕਿਸਾਨਾਂ ਨੂੰ ਕਿ ਅਮੈਂਡਮੈਂਟਸ ਜਿਹੜਾ ਹੈ ਉਹਨਾਂ ਨੇ ਉਹ ਅਮੈਂਡਮੈਂਟਸ ਵਾਸਤੇ ਸਰਕਾਰ ਜਿਹੜਾ ਹੈ ਅਸੀਂ ਤਿਆਰ ਨੇ, ਪਰ ਕਿਸਾਨ ਜਿਹੜੇ ਨੇ ਅੱਜ ਅਠਾਈਵਾਂ ਦਿਨ ਹੈਗਾ, ਤੁਸੀਂ ਦੇਖ ਸਕਦੇ ਹੋ ਬੜੀ ਸੰਖਿਆ ਦੇ ਵਿੱਚ ਮਾਤਾਵਾਂ ਤੇ ਇੱਥੇ ਬੈਠੀਆਂ ਨੇ ਜਿਹੜਾ ਨੇ, ਤੇ ਨੀਚੇ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜਾ ਨੇ ਬੈਠੇ ਨੇ। ਤੇ ਨਾਲ ਦੇ ਨਾਲ ਦੱਸ ਦਈਏ ਕਿ ਕਿਸਾਨਾਂ ਦਾ ਰਿਲੇ ਹੰਗਰ ਸਟ੍ਰਾਈਕ ਵੀ ਜਿਹੜਾ ਹੈ ਇੱਥੇ ਚੱਲਿਆ ਹੋਇਆ ਹੈ। ਗਿਆਰਾਂ ਕਿਸਾਨ ਜਿਹੜਾ ਨੇ ਉਹ ਰਿਲੇ ਹੰਗਰ ਸਟ੍ਰਾਈਕ ਤੇ ਵੀ ਬੈਠੇ ਨੇ। ਗਿਆਰਾਂ ਵਜੇ ਬੈਠਦੇ ਨੇ ਤੇ ਗਿਆਰਾਂ ਤੋਂ ਅਗਲੇ ਕੱਲ ਗਿਆਰਾਂ ਵਜੇ ਤੱਕ ਜਿਹੜਾ ਨੇ ਗਿਆਰਾਂ ਕਿਸਾਨ ਜਿਹੜਾ ਨੇ ਰਿਲੇ ਹੰਗਰ ਸਟ੍ਰਾਈਕ ਤੇ ਬੈਠਦੇ ਨੇ। ਹਰ ਬਾਰਡਰ ਤੇ, ਦਿੱਲੀ ਜਿਹੜਾ ਬਾਰਡਰ ਨੇ, ਟਿੱਕਰੀ ਬਾਰਡਰ, ਸਿੰਘੂ ਬਾਰਡਰ ਜਿਹੜਾ ਹੈਗੇ, ਉਹਨਾਂ ਤੇ ਇਹ ਸਾਰਾ ਕੁਝ ਜਿਹੜਾ ਹੈ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸਟੇਜ ਤੋਂ ਜਿਹੜਾ ਹੈਗਾ ਵੱਡੇ ਸਾਹਿਬਜ਼ਾਦਿਆਂ ਨੂੰ ਜਿਹੜਾ ਹੈਗਾ ਉਹ ਸ਼ਰਧਾਂਜਲੀ ਜਿਹੜਾ ਹੈ ਇੱਥੇ ਦਿੱਤੀ ਜਾ ਦਿੱਤੀ ਜਾ ਰਹੀ ਹੈ। ਜਿਹੜੇ ਅੱਜ ਇੱਕ ਇੱਥੇ ਕੀਰਤਨ ਕੀਤਾ ਜਾ ਰਿਹਾ ਹੈ, ਇਸ ਤੋਂ ਬਾਅਦ ਜਿਹੜਾ ਹੈਗਾ ਅਰਦਾਸ ਇੱਥੇ ਹੋਏਗੀ ਤੇ ਸੁਖਮਨੀ ਸਾਹਿਬ ਦਾ ਪਾਠ ਵੀ ਇੱਥੇ ਜਿਹੜਾ ਹੈਗਾ ਉਹ ਇਸ ਤੋਂ ਪਹਿਲੇ ਜਿਹੜਾ ਹੈ ਹੋਇਆ ਤੇ ਢਾਡੀ ਜਥੇ ਵੀ ਇੱਥੇ ਜਿਹੜਾ ਉਹ ਪਰਫਾਰਮ ਕਰਨਗੇ ਸਟੇਜ ਦੇ ਉੱਤੇ ਜਿਹੜਾ ਹੈਗਾ। ਤੇ ਦੱਸ ਦਈਏ ਅਠਾਈ ਦਿਨ ਜਿਹੜਾ ਹੈ ਅੱਜ ਜਿਹੜਾ ਹੈ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਹੋ ਗਏ ਨੇ ਲਗਾਤਾਰ ਜਿਹੜਾ ਧਰਨਾ ਇੱਥੇ ਦੇ ਰਹੇ ਨੇ ਕਿਸਾਨ ਜਿਹੜਾ ਨੇ। ਤੇ ਦੱਸੀਏ ਕਿ ਤੁਹਾਨੂੰ ਕਿਸਾਨਾਂ ਦੇ ਵਿੱਚ ਜਿਹੜਾ ਹੈ ਕਿਸਾਨਾਂ ਤੇ ਸਰਕਾਰ ਦੇ ਵਿਚਕਾਰ ਜਿਹੜਾ ਇੱਕ ਵਾਰੀ ਗੱਲ ਟੁੱਟੀ ਸੀਗੀ, ਪਰ ਫਿਰ ਜਿਹੜਾ ਸ਼ੁਰੂਆਤ ਹੋਈ ਹੈ। ਕਿਸਾਨ ਜਥੇਬੰਦੀਆਂ ਨੇ ਜਿਹੜਾ ਹੈ ਰਿਟਨ ਰਿਪਲਾਈ ਜਿਹੜਾ ਹੈ ਸਰਕਾਰ ਦਾ ਜਿਹੜਾ ਪ੍ਰਪੋਜ਼ਲ ਸੀਗਾ ਉਸ ਦਾ ਉਸ ਦਾ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਇੱਕ ਲੈਟਰ ਜਿਹੜਾ ਹੈ ਕਿਸਾਨ ਜਥੇਬੰਦੀਆਂ ਨੂੰ ਭੇਜਿਆ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਰਿਕੁਐਸਟ ਕੀਤੀ ਸੀਗੀ ਕਿ ਉਹ ਆਪਣੇ ਸਹੂਲੀਅਤ ਦੇ ਹਿਸਾਬ ਨਾਲ ਜਿਹੜਾ ਟਾਈਮ ਜਿਹੜਾ ਹੈਗਾ ਉਹ ਦੱਸਣ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਿਹੜਾ ਨੇ ਇੱਥੇ ਬੈਠੇ ਹੋਏ ਨੇ, ਅੱਜ ਅਠਾਈਵਾਂ ਦਿਨ ਜਿਹੜਾ ਹੈਗਾ ਇਸ ਧਰਨੇ ਦਾ ਹੈਗਾ, ਪਰ ਜੋਸ਼ ਜਿਹੜਾ ਹੈਗਾ ਕਿਸਾਨਾਂ ਦਾ ਉਹ ਪਹਿਲੇ ਦਿਨ ਵਰਗਾ ਹੀ ਜੋਸ਼ ਹੈਗਾ। ਜਦੋਂ ਛੱਬੀ ਤਰੀਕ ਨੂੰ ਕਿਸਾਨ ਜਿਹੜਾ ਕੂਚ ਕੀਤੇ ਸੀਗੇ ਪੰਜਾਬ ਦੇ ਪਿੰਡਾਂ ਤੋਂ ਜਿਹੜਾ ਹੈ ਦਿੱਲੀ ਦੀ ਤਰਫ ਨੂੰ, ਛੱਬੀ ਸਤਾਈ ਨਵੰ ਛੱਬੀ ਸਤਾਈ ਨਵੰਬਰ ਨੂੰ ਜਿਹੜਾ ਹੈਗਾ ਉਹ ਕੂਚ ਸੀਗਾ ਇਹਨਾਂ ਦਾ, ਕਿਸਾਨਾਂ ਦਾ, ਜਿਹੜਾ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ।
ਵਾਰ ਵੀ ਆਪਣੇ ਅਕੀਦੇ ਤੋਂ ਪਰੇ ਨਹੀਂ।
ਪਰ ਅੱਜ ਅਠਾਈ ਦਿਨ ਹੋ ਗਏ, ਜੋਸ਼ ਜਿਹੜਾ ਹੈ ਉਹ ਐਜ਼ it is ਹੈ, ਇਦਾਂ ਲੱਗਦਾ ਜਿੱਦਾਂ ਪਹਿਲਾ ਦਿਨ ਹੈਗਾ ਅੱਜ ਧਰਨੇ ਦਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ, ਜਿਹੜੀ ਤਵੱਜੋ ਬਖਸ਼।
ਤੇ ਕਿਸਾਨ ਹਜੇ ਵੀ ਪੰਜਾਬ ਤੋਂ ਜਿਹੜਾ ਨੇ ਉਹ ਚੱਲੇ ਹੋਏ ਨੇ ਤੇ ਇੱਕ ਵਰਚੁਅਲ ਪੰਜਾਬ ਜਿਹੜਾ ਹੈਗਾ ਇੱਥੇ ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ ਜਿਹੜਾ ਹੈਗਾ ਉਹ ਬਣਿਆ ਹੋਇਆ ਹੈ।
ਔਰੰਗਜ਼ੇਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਕਈ ਮੁਲਾਕਾਤਾਂ ਕਰਦਾ, ਜਿਵੇਂ ਅੱਜ ਮੋਦੀ ਦੀ ਭ੍ਰਸ਼ਟ ਸਰਕਾਰ, ਉਹਦੇ ਮੰਤਰੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਿਨ੍ਹਾਂ ਦੀ ਵਿਆਖਿਆ ਕੀਤੀ ਗੁਰਬਾਣੀ ਨੇ, ਰਾਜੇ ਜਿਹੜੇ ਨੇ ਸ਼ੇਰ ਬਣ ਜਾਂਦੇ ਨੇ, ਉਹਨਾਂ ਦੇ ਵਜ਼ੀਰ ਕੁੱਤੇ ਬਣ ਜਾਂਦੇ ਨੇ।
ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਿਸਾਨ ਜਿਹੜਾ ਨੇ ਉਹ ਬੈਠੇ ਹੋਏ ਨੇ, ਅਠਾਈ ਦਿਨ ਹੋ ਗਏ ਧਰਨਾ ਦੇ ਰਹੇ ਨੇ ਲਗਾਤਾਰ। ਦੱਸ ਦਈਏ ਕਿ ਕੇਂਦਰ ਸਰਕਾਰ ਦੀ ਜਿਹੜੀ ਚਿੱਠੀ ਆਈ ਹੈ ਹੁਣ ਦੁਬਾਰਾ, ਉਸ ਦਾ ਜਵਾਬ ਜਿਹੜਾ ਹੈਗਾ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਦੇਣਗੀਆਂ।
ਪਹਿਲਾਂ ਸ਼ੇਰ ਖਾਂਦੇ ਨੇ, ਫਿਰ ਕੁੱਤੇ ਖਾਂਦੇ ਨੇ, ਜਾਏ ਜਗਾਏ ਇਲੈਕਸ਼ਨ ਸੁੱਟਦੇ।
ਕਿਸਾਨ ਜਥੇਬੰਦੀਆਂ ਹਜੇ ਤੱਕ ਜਿਹੜਾ ਹੈ ਸੰਡੇ ਨੂੰ ਇਹ ਲੈਟਰ ਜਿਹੜਾ ਸੀਗਾ ਸੈਂਟਰਲ ਗਵਰਨਮੈਂਟ ਦਾ ਆਇਆ ਸੀਗਾ, ਪਰ ਕਿਸਾਨਾਂ ਨੇ ਮੀਟਿੰਗ ਅੱਜ ਜਿਹੜਾ ਹੈ ਸੰਯੁਕਤ ਕਿਸਾਨ ਮੋਰਚੇ ਦੀ ਕਰਨੀ ਹੈ ਤੇ ਉਸ ਦੇ ਬਾਅਦ ਜਿਹੜਾ ਹੈ ਉਸ ਦਾ ਜਵਾਬ ਜਿਹੜਾ ਹੈ ਕਿਸਾਨ ਜਥੇਬੰਦੀਆਂ ਉਹ ਡਿਸਾਈਡ ਕਰਨਗੀਆਂ।
ਔਰੰਗਜ਼ੇਬ ਨੇ ਕਈ ਮੁਲਾਕਾਤਾਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਕੀਤੀਆਂ। ਕਿਉਂ? ਉਹ ਪਹਿਲੇ ਦਿਨ ਹੀ ਸ਼ਹੀਦ ਕਰ ਦਿੰਦਾ। ਉਹ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸਿੱਖਾਂ ਨੂੰ ਸ਼ਹੀਦ ਨਹੀਂ ਸੀ ਕਰਨਾ ਚਾਹੁੰਦਾ, ਬਦਲਣਾ ਚਾਹੁੰਦਾ, ਤਾਂ ਕਿ ਇਹ ਬਦਲ ਜਾਣ ਔਰ ਆਪਣੀ ਅਕੀਦੇ ਵਿੱਚ ਦ੍ਰਿੜ ਰਹੇ ਗੁਰੂ ਤੇਗ ਬਹਾਦਰ ਸਾਹਿਬ ਵੀ ਤੇ ਉਹਨਾਂ ਦੇ ਸਿੱਖ।
ਤੇ ਧਰਨਾ ਜਿਹੜਾ ਹੈ ਲਗਾਤਾਰ as it is as it is ਜਾਰੀ ਹੈਗਾ ਸਿੰਘੂ ਬੌਰਡਰ Singhu Border ਤੇ। ਤੇ ਤੁਸੀਂ ਦੱਸ ਦਈਏ ਤੁਹਾਨੂੰ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਕੇਂਦਰ ਸਰਕਾਰ ਦਾ ਪ੍ਰਪੋਜ਼ਲ ਹੈਗਾ, ਜਿਹੜਾ ਲੈਟਰ ਨਵਾਂ ਆਇਆ ਹੈਗਾ, ਉਸ ਦਾ ਰਿਟਨ ਜਵਾਬ ਜਿਹੜਾ ਹੈ ਆ ਐਕਸਪੈਕਟਿਡ ਹੈ ਕਿ ਉਹ ਕਿਸਾਨ ਜਥੇਬੰਦੀਆਂ ਦੇਣਗੀਆਂ।
ਜਦ ਕਿੰਨੇ ਸਿੱਖ ਸ਼ਹੀਦ ਹੋ ਗਏ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਕਿਉਂ ਔਰੰਗਜ਼ੇਬ,
ਅੱਜ ਉਸ ਦੇ ਵਾਸਤੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਜਿਹੜੀ ਹੈਗੀ ਉਹ ਰੱਖੀ ਗਈ ਹੈਗੀ ਤੇ ਉਸ ਦੇ ਵਿੱਚ ਉਹ ਡਿਸਾਈਡ ਕਰਨਗੇ ਕਿ ਉਹ ਕਿੱਦਾਂ ਉਸ ਲੈਟਰ ਦਾ ਜਵਾਬ ਕਿਸਾਨ ਜਥੇਬੰਦੀਆਂ ਦੇਣਗੀਆਂ, ਤਾਂ ਕਿ ਗੱਲਬਾਤ ਜਿਹੜੀ ਹੈ ਸੈਂਟਰਲ ਗਵਰਨਮੈਂਟ ਦੇ ਨਾਲ ਉਹ ਰਿਜ਼ਿਊਮ ਹੋ ਸਕੇ, ਚੱਲ ਸਕੇ।
ਤੂੰ ਤੇ ਮੇਰਿਆਂ ਨੂੰ ਨਹੀਂ ਬਦਲ ਸਕਿਆ, ਮੈਨੂੰ ਕੀ ਬਦਲੇਗਾ? ਔਰ ਯਾਦ ਰੱਖ, ਤੂੰ ਮੇਰਿਆਂ ਦੇ ਬਦਲਣ ਵਿੱਚ ਸਫਲ ਨਹੀਂ ਹੋਇਆ, ਮੈਨੂੰ ਕੀ ਬਦਲੇਗਾ? ਇਹ ਗੱਲ ਯਾਦ ਰੱਖੀ, ਮੇਰੇ ਅਤੇ ਮੈਂ ਇਤਿਹਾਸ ਬਦਲ ਦਿਆਂਗੇ।
ਪਰ ਫਿਲਹਾਲ ਜਿਹੜਾ ਹੈ ਇੱਥੇ ਵੱਡੇ ਸਾਹਿਬਜ਼ਾਦਿਆਂ ਨੂੰ ਜਿਹੜਾ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਤੇ ਅਠਾਰ੍ਹਵੇਂ ਦਿਨ ਕਿਸਾਨਾਂ ਦਾ ਧਰਨਾ ਬਦਸਤੂਰ ਜਾਰੀ ਹੈ।
ਇਹ ਗੱਲ ਅੱਜ ਤੁਸੀਂ ਵੀ ਵੀਰੋ ਭੈਣੋ ਯਾਦ ਰੱਖਿਓ।